ਤੇ ਮੰਤਰੀ ਨਹੀਂ ਆਇਆ ਅੱਜ?
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Shonki Pb 30 channel ਦੇ ਨਾਲ। ਤੇ ਅੱਜ ਦੋਸਤੋ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਨੂੰ harikekalanmandi ਬੱਕਰਾ ਮੰਡੀ ਲੱਗਦੀ ਆ ਦੋਸਤੋ, ਲੱਗ ਚੁੱਕੀ ਆ। ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਤੇ ਆਓ ਦਿਖਾਉਣੇ ਆ ਤੁਹਾਨੂੰ ਅਗਲਾ ਸੌਦਾ। ਲਓ ਵੀ, ਇੱਕ ਆ ਬੱਕਰਾ harikekalanmandi ਬੱਕਰਾ ਮੰਡੀ ਤੇ ਆਇਆ ਤੇ ਬਾਈਆਂ ਨੂੰ ਪੁੱਛਦੇ ਆ। ਬਾਈ, ਕਿਹੜਾ ਪਿੰਡ ਆ?
ਖੱਚੜਾ ਜੀ।
ਖੱਚੜ ਪਿੰਡ ਆ ਬਾਈ ਦਾ। ਤੇ ਬਾਈ, ਕੀ ਮੁੱਲ ਆ ਬੱਕਰੇ ਦਾ?
15,000 ਰੁਪਏ ਮੰਗਦੇ।
15,000। ਤੇ ਬਾਈ ਕੋਟਕਪੂਰੇ ਤੋਂ ਆਇਆ। ਤੇ ਕੀ ਲਾਉਂਦੇ ਆ ਬਾਈ ਜੀ?
ਬਾਈ ਯਾਰ, ਜਿਹੜਾ ਵਜਨ ਮੁੱਲ ਆ ਉਹ ਰੇਟ ਦੱਸਣਾ। ਮੰਗਣ ਨੂੰ ਜੋ ਮਰਜ਼ੀ ਮੰਗੀ ਜਾਣ, ਵਿਕਣੀ ਚੀਜ਼ ਵਜਨ ਮੁੱਲ 'ਚ ਹੀ ਹੈ।
ਹਾਂ, ਨਹੀਂ, ਵਜਨ ਮੁੱਲ ਚੱਲਣਾ ਦਾ। ਸਹੀ ਹੈ ਬਾਈ।
ਠੀਕ ਨਾ? ਜੋ ਵਜਨ ਮੁੱਲ ਦੇ ਹਿਸਾਬ ਨਾਲ ਪੈਂਦਾ ਆਪਾਂ ਨੂੰ ਉਹ ਦੇ ਰੇਟ ਦੱਸਣ ਤਾਂ ਆਪਾਂ ਲੈ ਲੈਂਦੇ ਆ, ਨਹੀਂ ਤਾਂ ਫਿਰ ਖੜਾ ਤਾਂ ਹੈਗਾ ਹੀ ਹੈ।
ਤੂੰ ਹੀ ਦੱਸਣਾ ਬਾਈ ਹੁਣ ਤਾਂ।
ਠੀਕ ਨਾ? 7000 ਰੁਪਇਆ ਦੇਣਾ ਬਈ ਇਹਦਾ ਮੈਂ।
ਹਾਂਜੀ ਬਾਈ ਜੀ।
ਨਹੀਂ
ਬਈ ਵਜਨ ਮੁੱਲ ਹੀ ਵਿਕਣਾ ਬੱਕਰਾ।
ਨਹੀਂ ਨਹੀਂ, ਇਹ ਕਿਹੜਾ ਮੇਮਣਾ ਬਾਈ ਯਾਰ, 7-7 ਹਜ਼ਾਰ ਦੇ ਮੇਮਣੇ ਵਿਕੀ ਜਾਂਦੇ ਆ।
ਬਾਈ ਯਾਰ, ਮੈਂ ਮੇਮਣਾ ਦੀ ਮੈਂ ਤਾਂ ਗੱਲ ਹੀ ਨਹੀਂ ਕਰਦਾ। ਮੇਮਣੇ 7000 ਦੇ ਕਾਲੇ ਬੱਕਰੇ ਵੱਧ ਵਿਕ ਜਾਂਦੇ ਆ, ਹੋਰ ਦੱਸ।
ਹੂੰ ਹੂੰ।
ਆ ਵਿਕੀ ਵੀ ਜਾਂਦਾ ਵਿੱਚ।
ਠੀਕ ਨਾ? ਕਾਲੇ ਨਗ ਦਾ ਵੱਧ
ਬਾਕੀ ਇਹਨੇ ਹੁਣ ਭਾਅ ਲਾਉਣਾ
ਕੁਆਲਿਟੀ ਵਾਲਾ ਨਗ ਤਾਂ ਵਿਕ ਜਾਂਦਾ, ਇਹ ਜਨਮ ਵਜਨ ਚ ਹੀ ਜਾਣਾ।
ਮਾਰਕੀਟ ਹੈਗੀ ਆ। ਜਿਹੜਾ ਵਜਨੀ ਮੁੱਲ ਆ ਉਹ ਵਜਨ ਮੁੱਲ ਹੀ ਵਿਕਣਾ ਹੈ। ਬਾਕੀ ਤੂੰ ਵੇਖ ਲੈ ਜਿਵੇਂ ਤੈਨੂੰ ਚੰਗਾ।
ਨਹੀਂ ਨਹੀਂ, ਕੋਈ ਚੱਕਰ ਹੀ ਆ, ਖੜਾ ਫਿਰ।
ਖੜਾ ਤਾਂ ਹੈਗਾ ਹੀ ਆ।
ਹੂੰ ਹੂੰ
ਉਹ ਤਾਂ ਫਿਰ ਦੂਜਾ ਜਜੇ ਨਹੀਂ ਆ ਨਾ, ਜੇ ਉਹਨੂੰ ਜੱਜਾ ਤਾਂ ਬਈ ਉਹਨੇ
ਹੂੰ ਹੂੰ।
ਜੇ ਪੈਂਦਾ ਪੈਸੇ ਨਗਦ।
ਕੱਢ ਲਓ ਗੁੰਜਾਇਸ਼ ਬਾਈ, ਕੋਈ ਨਾ ਕੋਈ ਹੈਗੀ ਤਾਂ।
ਨਹੀਂ ਨਹੀਂ, 11,000 ਰੁਪਇਆ ਲੱਗਿਆ ਵੀਰੇ ਇਹਦਾ ਯਾਰ। ਸੂਰੇ ਵਾਲੇ ਮੰਡੀ ਤੇ ਲੱਗਿਆ 11,000, ਪਿਛਲੀ ਮੰਡੀ ਤੇ ਲੱਗਿਆ।
ਐ ਲੱਗੇ।
ਐਤਕੀ ਲੱਗਿਆ ਆ, ਕੱਲ੍ਹ ਹੀ ਸੀਗੀ ਮੰਡੀ, ਪਰਸੋਂ।
ਚੱਲ 7.5 ਦਾ ਦੇ ਯਾਰ।
ਲੱਗਿਆ ਤਾਂ ਚਲੋ ਕੋਈ ਨਹੀਂ, ਲੱਗਿਆ ਹੋ ਸਕਦਾ ਬਈ, ਜੋ ਅਗਲਾ ਰੱਖਣ ਦੇ ਮੁੱਲ 'ਚ ਲੈ ਗਿਆ ਹੋਵੇ ਤਾਂ ਕੋਈ ਕੀ ਕਹਿ ਸਕਦੇ ਆ।
ਹੂੰ। ਨਹੀਂ ਨਹੀਂ,
ਹੋਰ ਤੈਨੂੰ ਕੀ ਚਾਹੀਦਾ ਸੀਗਾ?
ਇਸੇ ਦਾ ਕਿਤੇ ਕੰਨ ਲੰਮਾ ਹੁੰਦਾ ਤਾਂ ਫੇਰ ਗੱਲ ਬਣਦੀ।
ਆਉਂਦਾ ਨਹੀਂ, ਉਹ ਨਹੀਂ ਮਾਰ ਦਿੰਦਾ।
ਹੂੰ।
ਕੁਛ ਨਹੀਂ ਵੀਰੇ, ਵੇਖ ਲੈ।
ਹੈ ਇਹ ਗੁੰਜਾਇਸ਼ ਤਾਂ ਬਾਈ ਦੱਸ ਕੋਈ
ਨਹੀਂ ਨਹੀਂ ਯਾਰ,
ਕੱਢ ਦੇਣਾ ਕੋਈ ਮਾੜੀ ਮੋਟੀ ਹੈਗੀ ਤਾਂ।
ਨਹੀਂ ਨਹੀਂ, ਬਸ।
ਹਾਂ ਨਾ ਦੱਸ ਦੇ, ਘੱਟ ਦੇਣਾ ਨਹੀਂ।
7.5 ਦਾ ਦੇ ਯਾਰ।
ਨਹੀਂ ਜੀ,
ਪੁੱਛਿਆ ਵੀ ਨਹੀਂ ਉਦੋਂ ਮੈਂ।
11 ਤੋਂ ਘੱਟ ਤਾਂ ਦੇਣਾ ਨਹੀਂ ਵੀਰੇ।
ਵੇਖ ਬਈ।
11 ਮੈਂ ਲੈ ਕੇ ਕਿੱਥੇ ਜਾਵਾਂਗੇ?
11 ਲੱਗਿਆ ਹੀ ਆ, ਫਿਰ ਲੱਗੇ ਮੁੱਲ ਤੇ ਠੀਕ ਆ।
ਬਾਈ ਕਹਿੰਦਾ 11 ਲੱਗਿਆ ਸੂਰੇ ਵਾਲੇ।
ਹੋਰ 100 200 ਪਾ।
ਨਹੀਂ ਨਹੀਂ ਯਾਰ, ਬਜਾਏ ਹੀ ਨਹੀਂ।
ਵੇਖ। ਕਿੰਨੇ ਚ ਆ ਗੁੰਜਾਇਸ਼?
ਨਹੀਂ, 11 ਦਾ ਨਹੀਂ ਮੈਂ ਦਿੱਤਾ ਗਾ, 8.5 7 ਤੋਂ ਤੈਨੂੰ।
ਉਹ ਚੱਲ ਉਹ ਤਾਂ ਚੀਜ਼ ਆ ਤੇਰੀ, ਮੈਂ ਤੈਨੂੰ ਕਦੋਂ ਕਹਿਣਾ।
ਆਉਂਦੀ ਸਮਝ ਕੋਈ?
ਅੰਦਰ ਵਜਨ ਦੇ ਮੁੱਲ ਤੇ ਤਾਂ ਨਹੀਂ ਆਉਂਦਾ। 8000 ਰੁਪਈਆ ਹਾਂ ਜਨਾ ਇਹ।
ਨਹੀਂ ਨਹੀਂ,
ਚਲੋ ਫਿਰ ਠੀਕ।
ਲਓ ਵੀ 8000 ਰੁਪਈਆ ਬਾਈ ਨੇ ਲਾਤਾ ਤੇ ਬਾਈ ਕਹਿੰਦੇ ਵੀ 11 ਦਾ ਦੇਣਾ। ਹੁਣ ਅੱਗੇ ਵੇਖੋ,
11 ਦਾ ਲੱਗਿਆ ਯਾਰ ਇਹਦਾ ਮੁੱਲ। 11,000 ਤਾਂ ਉਹਦਾ ਲੱਗਿਆ ਵਾ।
ਕੁਛ ਤਾਂ ਲਾ ਜੈ ਜੇ ਕਰਕੇ ਜੇ ਤੈਨੂੰ ਲੱਗਦਾ ਤਾਂ ਕੁਛ।
9500 ਦੀ।
ਹਾਂ ਬਾਈ, ਲਓ ਵੀ ਭੁੱਟੋ ਨੇ ਲਾਇਆ 9500।
ਉਹ ਪਾਸਾ ਵਿੱਚ ਬੱਕਰਾ
ਉਹ ਪਰਲੀ ਪਾਠਾ, ਉਰਲੇ ਬੱਕਰੇ ਆ ਦੋਵੇਂ।
ਲੈ, 9500 ਆਪਾਂ ਦਿੰਨੇ।
ਨਹੀਂ,
ਹੋਰ ਜੀ ਖਾਲਸਾ ਜੀ।
ਉਧਰ ਮਾਰ ਲਾ ਹੱਥ ਫਿਰ।
ਉਧਰ ਪਾਸ ਰੱਖਣ ਵਾਲੀ ਆ ਆਪਣੇ ਕੰਮ ਦੀ ਵਧੀਆ ਕਹਿੰਦੇ ਨੇ।
ਹੋਰ ਪੁੱਤਰ ਸ਼ਾਹ ਕਿਵੇਂ ਆ?
ਆਪਣੇ ਕੰਮ ਦਾ ਇੱਕ ਬੱਕਰਾ ਆਊਗਾ, ਫੇਰ ਮਾਲ ਵੇਖ ਲਾਂਗੇ। ਕਿੰਨੇ ਰੁਪਏ?
ਉਹਦੇ ਕੋਲ ਹੈਗੇ ਜਾਨਵਰ ਵਾ, ਉਹ ਆਉਂਦਾ ਲੈ ਆਉਂਦਾ ਉਹਦਾ ਮਨ।
ਹਾਂ ਵੀ
12 ਦਾ ਲੈ ਜਾ ਯਾਰ।
ਚੱਲ ਤੂੰ ਆਖ ਤਾਂ ਮੈਂ ਬੋਲਦਾ ਨਹੀਂ ਭਰਾਵਾ ਹੁਣ।
ਵੇਖ ਲਾ ਹੁਣ ਲੱਗੇ ਲਗਾਇਆ ਦਾ ਯਾਰ, ਐਵੇਂ ਅਗਲਾ ਵਿਚਕਾਟ ਵੀ ਮਾਰ ਜਾਂਦਾ ਬਾਈ।
12 ਦਾ ਲੈ ਜਾ ਯਾਰ।
ਆਉਂਦੀ ਸਮਝ ਕੋਈ?
12 ਵੀ ਆ ਗਏ ਭਰਾਵਾ, ਮੈਂ ਕਿੱਧਰ ਜਾਊਂਗਾ ਨਾ, ਮੈਂ ਕਿਹੜਾ ਇਹਨੂੰ ਰੱਖਣਾ।
ਉਹਦਾ ਜਿਹੜਾ ਮੇਮਣਾ ਉਹ ਜਿਹੜਾ ਮੇਮਣਾ ਨਹੀਂ ਨਹੀਂ, ਕੋਈ ਗੱਲ ਨਹੀਂ।
ਰੱਖਣਾ ਤਾਂ ਸਾਨੂੰ ਪਤਾ ਹੀ ਹੈ, ਤੂੰ ਤਾਂ ਟੋਕੇ ਵਾਲਾ। ਮੈਂ ਤਾਂ 500 ਪਾਤਾ ਬਿਨਾਂ ਪੁੱਛੇ ਉਹ ਤੋਂ। ਜਾਂ ਲਿਖਾਈ ਵੀ ਆਪੇ ਕਰਾ ਲੈਣਗੇ, ਲੈ ਤਰਦਾ ਲੈ ਲਾ। ਫੇਰ ਹੁਣ ਇਹਦੇ ਸਾਹਮਣੇ ਵੀ ਲੱਗਿਆ ਨੀ ਨਾ, ਇਹਨੇ ਮਾਣ ਤਾਣ ਵੀ ਤੇਰਾ ਰੱਖਿਆ ਵੀ।
10,200 ਰੁਪਏ ਪੈ ਗਿਆ ਭਰਾਵਾ।
ਹਾਂ 10 200 ਪੈ ਗਿਆ, 200 ਲਿਖਾਈ ਦਾ ਪਊਗਾ ਇਹਨੂੰ।
ਫੜਾ ਆਉਣੇ ਪੈਸੇ ਹੁਣ ਕੰਜਰ ਦਾ ਕੋਈ ਕਰਾਓ ਵੀ ਸੌਦਾ, ਤੁਸੀਂ 200 ਤਾਂ ਹੀ ਬਣਾਉਂਗੇ।
ਉਹ ਰਾਹ ਵੀ ਦੇਵੇ ਕੋਈ ਹੁਣ ਫਿਰ।
ਉਹ ਆਂਦਾ 11 ਲੱਗਿਆ ਬਾਈ ਯਾਰ, ਲੱਗੇ ਲਗਾਇਆਂ ਦੀ ਛੱਡ, ਤੂੰ ਮੇਰੀ ਗੱਲ ਸੁਣ, 150 ਉਧਰ ਉਧਰ ਹੁੰਦੀ, ਮਿਸਤਰੀ ਬੰਦਾ ਤੂੰ, ਮਿਸਤਰੀ ਬੰਦਾ ਤੂੰ, ਐਵੇਂ 150 ਨਾ ਵੇਖ ਉਧਰ ਉਧਰੀ ਕਸਰ ਕੱਢਤੀ ਅਸੀਂ।
12 ਦਾ ਤਾਂ ਕਹਿ ਤਾ ਮੈਂ, 11 ਲੱਗਿਆ ਮੈਂ ਕਿਹਾ ਯਾਰ।
ਜਿਹੜੀ ਗੱਲ ਆ ਉਹ 9.5 ਨੇ ਲਾਇਆ ਸੀ, 700 ਰੁਪਈਆ ਪਾਤਾ ਮੈਂ, ਉਹਨੇ ਸੀ
ਵਾਲੀ ਗੱਲ ਕਰ ਕੇ
9 ਲਾਇਆ ਸੀ, 9 ਲਾਇਆ ਸੀ ਭਰਾਵਾ।
ਨਹੀਂ ਕੀਤੀ। ਹਾਂ 9 ਲਾਇਆ ਸੀ।
ਦੇ ਦੇ ਹੁਣ, ਨਾ ਮੋੜ ਯਾਰ, ਗਿਣ ਗਿਣ ਪੁੱਟੋ ਪੈਸੇ ਓਏ। ਹੋਰ ਯਾਰ ਤੜਕੇ ਤੜਕੇ ਬੋਹਣੀ ਕਰੀਏ। ਲਾ ਵੀ ਆਹ ਬੱਕਰੇ ਦਾ ਸੌਦਾ ਹੁੰਦਾ, ਪੁੱਟੋ ਲੈਂਦਾ ਬਰੀ ਵਾਲੇ ਵਾਲਾ। ਗਿਣਦੇ ਪੈਸੇ, ਨਵੇੜ ਕੰਮ। ਗਿਣ ਲਾ ਯਾਰ ਬਾਈ, ਘਰ ਬੋਹਣੀ। ਐਵੇਂ ਪੈਸੇ ਨਹੀਂ ਧੱਕੀ ਦੇ ਹੁੰਦੇ, ਮਿਸਤਰੀ ਬੰਦਾ ਹੈ। ਇਹਨੇ ਕੰਬਾਈਨ ਤੇ ਜਾਣਾ, ਮੁੜ ਕੇ ਬੁੜੀਆਂ ਨੇ ਕਰ ਦੇਣਾ ਲਿੱਸਾ। ਆ ਵੀ ਸੌਦਾ ਚੜ ਗਿਆ ਸਿਰੇ, ਅਗਲਾ ਸੌਦਾ ਤੁਹਾਨੂੰ ਦਿਖਾਉਣੇ।
ਸੌਦਾ ਹੁੰਦਾ।
ਹੋਰ ਯਾਰ 5-400 ਰੁਪਏ ਤਾਂ ਹੋਰ।
ਹੁਣ ਤਾਂ ਯਾਰ
11.5 ਦਾ ਲਾਇਆ ਯਾਰ।
ਉਹ ਬਾਈ ਯਾਰ ਨਾ ਚੱਕਰੀਆਂ ਉਹ
ਨਹੀਂ ਯਾਰ, ਹੁਣ ਤਾਂ ਨਹੀਂ
ਵੇਚਣਾ ਨਹੀਂ ਬਈ, ਇਹਨੇ ਮੰਡੀਆਂ ਮੁੱਲ ਹੀ ਲਾਉਣਾ। ਇਹਨੂੰ ਇੱਥੇ ਵੀ ਵਗ ਜਾੜੂਗਾ ਉੱਥੇ ਵੀ।
ਜਮਾਂ ਜਾਇਜ਼ ਹੀ ਘੱਟ ਆ।
ਉਰੇ ਫੜਾ ਯਾਰ ਪੈਸੇ, ਤੂੰ ਕਿਉਂ ਐਵੇਂ ਆ ਗਿਣੀ ਯਾਰ, ਤੂੰ ਕਿਉਂ ਐਵੇਂ ਪੈਸੇ ਫੜ ਲਾ, ਤੂੰ ਗਿਣ ਲਾ, ਜੇਬ ਚ ਪਾ, ਰੱਬ ਦਾ ਨਾਂ ਲੈ ਕੇ ਪਾ, ਚੰਗੇ ਥਾਂ ਲੱਗਣ ਬਸ। ਮਹਾਰਾਜ ਤੋਂ ਨਾ ਮੰਗੀਏ ਵੀ ਹੇ ਮਹਾਰਾਜ 10 ਰੁਪਏ ਘੱਟ ਦੇ ਦੀ ਪਰ ਤੰਦਰੁਸਤੀ ਤੇ ਲਵਾ ਦੀ।
ਸਹੀ ਗੱਲ ਆ, ਚੰਗੇ ਥਾਂ ਲਵਾ ਦੇ।
ਚੰਗੇ ਥਾਂ ਲਵਾ ਦੀ, ਜੇ ਐਵੇਂ ਆਪਾਂ ਬਿਮਾਰੀ ਸ਼ਮਾਰੀਆਂ ਤੇ ਲਾਈ ਜਾਵਾਂਗੇ ਤਾਂ ਮੈਦਾਨ ਨਾ ਦੇਵੇ ਹੀ ਨਾ ਰੱਬ ਉਦੋਂ ਘੱਟ ਵੱਧ। ਪਾਲਾ ਲਾਲਾ ਮੱਥੇ ਨੂੰ।
ਥੋੜੇ ਆ ਯਾਰ।
ਉਹ ਨਹੀਂ ਥੋੜੇ ਬਾਈ ਯਾਰ,
ਉਹ ਨਹੀਂ ਥੋੜਾ ਕੁਛ ਵੀ ਨਹੀਂ ਹੁੰਦਾ। ਚੱਲ ਲਿਖ ਅੰਕਲ ਯਾਰ।
ਲਿਖ ਦਿੰਦੇ ਬਸ।
ਨਹੀਂ ਨਹੀਂ।
ਉਹ ਪਾਲਾ ਬਾਈ ਜੇਬ 'ਚ ਯਾਰ, ਕਿਉਂ ਐਵੇਂ।
ਨਹੀਂ ਯਾਰ ਬਾਈ ਯਾਰ, ਲੱਗੇ ਮੁੱਲ ਤੂੰ।
10.5 ਕਰਤਾ ਬਾਈ ਯਾਰ।
ਪਰਚੀ ਇਹਨੇ ਕਰਾਉਣੀ, 10.5 ਕਹਿਤਾ ਮੈਂ, 10.5 ਲਾ।
11 ਦੇ ਪਰਚੀ ਕਰਾ ਦੂੰਗਾ ਯਾਰ, ਲੈ ਲੈ। ਬਸ ਇਹ ਤੋਂ ਵੱਧ ਨਹੀਂ ਬਸ ਯਾਰ।
ਮੈਂ ਐਂਡ ਕਰਤਾ ਯਾਰ, 11 ਦੇ 25।
ਪਾਲਾ ਜੇਬ 'ਚ ਬਾਈ ਯਾਰ, ਜਾ ਲਿਖਾਈ ਆਪੋ ਆਪਣੀ ਹੋ ਗਈ, ਰੱਖ ਲਾ ਬਾਹਰ, ਰੱਖ ਲਾ ਹੁਣ ਨਾ ਮੋੜੀ।
ਨਹੀਂ ਨਹੀਂ ਯਾਰ, ਬਸ।
ਲਿਆ ਪੁੱਟ ਪੁੱਟ ਓਏ, ਬਸ ਮਾਰਤਾ ਜਿਉਂਦਾ ਜਿਵੇਂ ਮਰਜ਼ੀ ਕਰਤਾ, ਸਮਝ ਲਈ ਵੀ ਮੈਂ ਪਾਤੇ ਯਾਰ ਬਾਈਆਂ ਨੇ ਵੀ ਯਾਰ, ਵਿਚਾਰਾ ਮਿਸਤਰੀ ਬੰਦਾ ਯਾਰ ਇਹ। ਤੇ ਕਿਹੜੇ ਪਿੰਡੋਂ ਬਾਈ ਆਏ ਸੀ ਦੱਸਿਆ?
8.5 ਲੱਗੇ ਉਹ। ਖੱਚੜਾਂ ਤੋਂ ਆਏ।
ਖੱਚੜਾਂ ਤੋਂ ਆਏ ਸੀ ਬਾਈ। ਕਿੰਨੇ ਕੁ ਚਿਰ ਚ ਸੌਦਾ ਹੋ ਗਿਆ ਆਪਣਾ ਆਇਆ ਨੂੰ?
ਬਸ 5-10 ਮਿੰਟ ਹੀ ਲੱਗੇ ਬਾਈ।
ਚਲੋ ਧੰਨਵਾਦ ਬਾਈ ਤੁਹਾਡਾ ਵੀ ਯਾਰ, ਸਾਡਾ ਮਾਣ ਰੱਖਿਆ।
ਵੱਧ ਤੋਂ ਵੱਧ ਆਓ ਵੀਰੇ, harikekalanmandi ਆ, ਵੱਧ ਤੋਂ ਵੱਧ ਚੜ ਕੇ ਆਓ ਇੱਥੇ।
ਹਾਂ, ਵਾਹ ਬਾਈ ਵਾਹ। ਤੇ ਆ ਬਾਈ ਭੁੱਟੋ ਨੇ ਲੈ ਲਿਆ। ਭੁੱਟੋ ਕਰਤਾ ਸੀ ਜਿਵੇਂ ਮਰਜ਼ੀ, ਪਰ ਤੂੰ ਵੀ ਨਹੀਂ ਬੋਲਿਆ, ਸ਼ਾਬਾਸ਼ ਤੇਰੇ ਵੀ ਬਾਈ।
ਉਹ ਭਰਾਵਾ, ਮੈਂ ਕਿਹਾ ਚੱਲ ਹੁਣ ਬਣੀ।
ਹੋਰ ਯਾਰ ਇੰਨੀ ਵਾਰ ਤੂੰ ਵੀ ਤੇਲ ਬਾਲ ਕੇ ਆਇਆ, ਬਾਈ ਵੀ ਤੇਲ ਬਾਲ ਕੇ ਆਏ ਸੀ। ਤੇ ਚੱਲ ਯਾਰ ਚੜਾਓ ਵੀ ਇਹਨੂੰ ਅੱਜ, ਟੰਗ ਦਿਓ ਕਰ ਪੁੱਠਾ ਕਰਕੇ ਇਹਨੂੰ, ਪਰ ਇਹ 10 ਕੁ ਦਿਨ ਬੰਨਣਗੇ ਬਾਹਰ ਚ ਇਹਨੂੰ। ਲਓ ਬਈ ਪਰਚੀ ਹੋ ਰਹੀ ਹੈ ਇਸ ਬੱਕਰੇ ਦੀ ਤੇ ਪੈਸੇ ਬਾਈਆਂ ਨੂੰ ਦੇਤੇ ਆ। ਪੈਸੇ ਆ ਗਏ ਨਾ ਬਾਈ?
ਆ ਗਈ ਆ।
ਠੀਕ ਆ ਵੀਰੇ। ਅਗਲਾ ਸੌਦਾ ਦੋਸਤੋ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਨਾਲ।